ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਉਦੋਵਾਲੀ ਕਲਾਂ 'ਚ ਮੌਜੂਦ ਹਾਂ, ਜਿੱਥੇ ਕਿ ਕਾਂਗਰਸ ਨੇ ਆਪਣਾ ਵੱਖਰਾ ਬੂਥ ਲਗਾਇਆ ਔਰ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਵੱਲੋਂ ਅ, ਵੱਖਰੇ ਬੂਥ ਲਗਾਏ ਗਏ। ਦੋਨਾਂ ਦੇ ਬੂਥਾਂ ਉੱਪਰ ਆਪੋ ਆਪਣੇ ਜਿਹੜੇ ਉਹਨਾਂ ਦੇ ਵਰਕਰ ਤੇ ਆਗੂ ਅ, ਬੈਠੇ ਹੋਏ ਨੇ ਤੇ ਦੋਵਾਂ ਧਿਰਾਂ ਨਾਲ ਵੱਖ-ਵੱਖ ਗੱਲਬਾਤ ਕਰਦੇ ਹਾਂ। ਇਹ ਕਿਸ ਤਰ੍ਹਾਂ ਦਾ ਅ, ਮਾਹੌਲ ਹੈ, ਕਿਸ ਤਰ੍ਹਾਂ ਦਾ ਮੁਕਾਬਲਾ? ਹਾਂਜੀ, ਅ, ਉਦੋਵਾਲੀ 'ਚ ਕਿਸ ਤਰ੍ਹਾਂ ਦਾ ਮੁਕਾਬਲਾ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ। ਆਮ ਪਾਰਟੀ ਦੇ ਝਾੜੂ ਫਿਰਤਾ ਹਰਕੀ ਜੀ, ਸੌ ਪਰਸੈਂਟ ਜਿੱਤੇ ਜੀ।
ਅ, ਇਹ ਕਿੰਨੀਆਂ ਵੋਟਾਂ ਪਿੰਡ ਦੀਆਂ ਜੀ?
ਵੋਟਾਂ ਹੈਗੇ ਨੌ ਸੌ ਪੱਚੀ।
ਨੌ ਸੌ ਛਿਆਸੀ।
ਨੌ ਸੌ ਪੱਚੀ। ਚਲੋ ਢਾਈ ਤਿੰਨ ਵਜੇ ਚੱਲੇ ਕਿ ਕਿੰਨੇ ਕਿੰਨੇ ਪਰਸੈਂਟ ਪੋਲ ਹੋ ਗਈ ਵੋਟ?
ਪੋਲ ਛੇ ਸੌ ਤੋਂ ਉੱਪਰ ਹੋ ਗਈ, ਸੱਠ ਸੱਤਰ ਪਰਸੈਂਟ ਹੋ ਗਈ।
ਸੱਤ। ਇਹ ਕਿਹੜੇ ਮੁੱਦੇ ਤੇ ਤੁਸੀਂ ਚੋਣ ਲੜੀ ਆ ਵੀ ਪਿੰਡ ਦੇ ਅ, ਜਿਹੜੇ ਕੰਮ ਹੋਣ ਵਾਲੇ ਆ ਜਾਂ ਪਹਿਲਾਂ ਕਰਾਏ ਗਏ ਨੇ, ਇਹ ਇਹ ਕਿਸ ਤਰ੍ਹਾਂ ਦੇ ਮੁੱਦੇ ਨੇ ਪਿੰਡ ਦੇ?
ਮੁੱਦੇ ਬਹੁਤ ਆ ਜੀ ਪਿੰਡ ਦੇ। ਅਸੀਂ ਤੇ ਬਿਜਲੀ ਤੇ ਜ਼ਿਆਦਾ ਲੜੀ ਹੈ ਇਲੈਕਸ਼ਨ, ਤੇ ਬਾਕੀ ਪਿੰਡ ਦੇ ਬਹੁਤ ਵਿਕਾਸ ਹੋਣ ਵਾਲਾ ਪਿੰਡ ਦਾ।
ਪਾਣੀ ਦਾ ਨਿਕਾਸ ਕੀਤਾ, ਸਾਰਾ ਕੁਝ ਕੀਤਾ।
ਹਾਂਜੀ
ਹਾਂਜੀ ਸਰਪੰਚ ਸਾਹਿਬ।
ਮੈਂ ਤੁਹਾਨੂੰ ਕਹਿੰਦਾ ਵੀ ਸਾਡੇ ਪਿੰਡ ਨੇ ਵਧੀਆ ਤਰੀਕੇ ਨਾਲ ਇਲੈਕਸ਼ਨ ਹੋ ਰਹੀ ਹੈ, ਕੋਈ ਇਦਾਂ ਦੀ ਦਿੱਕਤ ਨਹੀਂ ਆ। ਸਾਡੇ ਨਾਲ ਹੀ ਕਾਂਗਰਸ ਦਾ ਬੂਥ ਆ, ਤੁਹਾਡੇ ਸਾਹਮਣੇ ਲੱਗੇ ਵੇਖ ਲਈ ਤਾਂ।
ਅੱਛਾ, ਯਾਨੀ ਕਿ ਪਿਆ ਪੂਰੀ ਪਿਆਰ ਮੁਹੱਬਤ ਨਾਲ ਸਾਰੇ ਡੇ ਆ।
ਤੇ ਅਸੀਂ ਹਾਂਜੀ, ਅਸੀਂ ਪਿੰਡ ਦੇ ਵਿਕਾਸ ਦੇ ਨਾਂ ਤੇ ਵੋਟਾਂ ਮੰਗੀਆਂ ਨੇ। ਪਹਿਲਾਂ ਵੀ ਚਲੋ ਪਹਿਲੀ ਪੰਚਾਇਤ ਨੇ ਜਿੰਨਾ ਕੀਤਾ, ਪਰ ਅਸੀਂ ਵੱਧ ਤੋਂ ਵੱਧ ਆਪਣੀ ਰੰਧਾਵਾ ਸਾਹਿਬ ਜਿੱਤਣਗੇ, ਉਹਨਾਂ ਨੂੰ ਜਿੱਤ ਪ੍ਰਾਪਤ ਕਰਨ ਤੇ ਅਸੀਂ ਵੱਧ ਤੋਂ ਵੱਧ ਆਪਣੇ ਪਿੰਡ ਦਾ ਵਿਕਾਸ ਕਰਾਂਗੇ। ਸਰਬਸੰਮਤੀ ਦੇ ਨਾਲ ਮੈਂ ਪਿੰਡ ਤੋਂ ਸਰਪੰਚ ਚੁਣਿਆ ਗਿਆ ਵਾਂ। ਸਾਡੇ ਪਿੰਡ ਦੇ ਵਿੱਚ ਬਿਲਕੁਲ ਅਮਨ, ਹਾਂਜੀ,
ਅੱਛਾ, ਇੱਥੇ ਸਰਬਸੰਮਤੀ ਹੋਈ
ਹਾਂਜੀ ਹਾਂਜੀ
ਬਿਲਕੁਲ ਅਮਨ ਸ਼ਾਂਤੀ ਦੇ ਨਾਲ।
ਤੇ ਤੁਹਾਡੇ ਨਾਲ ਇੱਥੇ ਅ, ਅਕਾਲੀ ਵਰਕਰ ਵੀ ਬੈਠੇ ਨੇ?
ਹਾਂਜੀ
ਹਾਂਜੀ, ਅਕਾਲੀ ਵਰਗ ਸਾਡੇ ਨਾਲ ਵੀ ਆ, ਦੋਵਾਂ ਪਾਰਟੀਆਂ ਅਕਾਲੀ।
ਨਹੀਂ ਬੈਠੇ, ਬੂਥ ਤੇ ਬੈਠੇ ਨੇ।
ਹਾਂਜੀ, ਇਹ ਸਾਡੇ ਅਕਾਲੀ ਵਰਗ ਸਾਰੇ ਵਿੱਚ ਬੈਠੇ ਨਾਲ।
ਹਾਂਜੀ। ਆਓ ਆਹ ਸਾਰੇ ਪਾਸ ਇੱਧਰ ਆਓ।
ਹਾਂ ਹਾਂ ਹਾਂਜੀ। ਅ, ਦੇਖੋ ਜੀ, ਅ, ਡੇਰਾ ਬਾਬਾ ਨਾਨਕ ਹਲਕੇ ਦੇ ਪਿੰਡ ਉਦੋਵਾਲੀ ਚ ਅਕਾਲੀ ਦਲ ਤੇ ਆਮ ਆਦਮੀ ਦਾ ਜਿਹੜਾ ਗਠਬੰਧਨ ਜਿਹਨੂੰ ਅਸੀਂ ਆਖ ਲੈਂਦੇ ਹਾਂ, ਸਮਝੌਤਾ ਹੋਇਆ ਜੀ। ਇੱਥੇ ਇਹ ਅਕਾਲੀ ਵਰਕਰ ਤੇ ਆਗੂ ਵੀ ਨੇ, ਇਹ ਗੱਲਬਾਤ ਕਰਦੇ ਹਾਂ। ਹਾਂਜੀ, ਇਹ ਕੀ ਨਾਂ ਜੀ ਤੁਹਾਡਾ?
ਅਜਪਾਲ ਸਿੰਘ ਜੀ।
ਅ- ਅਜੇਪਾਲ ਸਿੰਘ ਜੀ, ਆਪਾਂ ਅਕਾਲੀ ਆਗੂ ਆ ਜੀ।
ਹਾਂਜੀ ਹਾਂਜੀ ਬਿਲਕੁਲ ਜੀ।
ਅ, ਅਕਾਲੀ ਵੋਟ ਫਿਰ ਐਤਕਾਂ ਆਮ ਆਦਮੀ ਨੂੰ ਭੁਗਤੀ ਜੀ,
ਆ ਜੋ ਸਾਨੂੰ ਫਿਰ ਮੈਸੇਜ ਲਾਇਆ ਗਿਆ ਉਸ ਹਿਸਾਬ ਦੇ ਤੇ ਆਪਾਂ ਫਿਰ ਤੁਹਾਨੂੰ ਪਤਾ ਹੀ ਆ, ਫਿਰ ਆਮ ਪਾਰਟੀ ਵੱਲ ਹੀ ਜਾਣਾ ਸੀ ਸਾਰਾ ਹੀ। ਹਾਂਜੀ, ਬਹੁਤ ਵਧੀਆ ਜੀ ਨਤੀਜਾ ਉਹਦੇ।
ਇਹਦਾ ਨਤੀਜਾ ਕੀ ਹੋਏਗਾ? ਇਹ ਹੁਣ ਮ- ਚਲੋ ਇਹ ਆਪਾਂ ਗੱਲ ਕਰਦੇ ਹਾਂ ਵੀ ਇਹ ਅਕਾਲੀ ਦਲ ਜਦੋਂ ਇਲੈਕਸ਼ਨ ਤੋਂ ਬਾਅਦ ਅਕਾਲੀ ਦਲ ਦੀ ਵਾਪਸੀ ਹੋਏਗੀ ਫਿਰ,
ਹਾਂਜੀ ਹਾਂਜੀ। ਨਹੀਂ, ਉਹ ਚੀਜ਼ਾਂ ਵੇਖੋ, ਜਿਹੜੀ ਇਹ ਗੱਲ ਹੈ ਇਹ ਤੇ ਫਿਰ ਹਾਈ ਕਮਾਂਡ ਦੀ ਗੱਲ ਆ। ਆਪਾਂ ਤੇ ਚਲੋ ਜੋ ਹੁਣ ਮੈਸੇਜ ਲਾਇਆ ਗਿਆ ਸੀ ਇਲੈਕਸ਼ਨ ਦੇ ਤੌਰ ਤੇ, ਉਹ ਫਿਰ ਇਸ ਹਿਸਾਬ ਦੇ ਨਾਲ ਪਾਰਟੀ ਦੇ ਨਾਲ ਆ। ਹਾਂ,
ਤੇ ਜੇ ਅ- ਅ- ਅਗਲਾ ਫਿਰ ਪੇਚ ਅ- ਆਮ ਆਦਮੀ ਦਾ ਅਕਾਲੀ ਦਲ ਦਾ ਫਸਦਾ, ਫਿਰ ਆਮੋ ਸਾਹਮਣੇ ਡਟੋਗੇ?
ਹਾਂਜੀ।
ਆਮੋ ਸਾਹਮਣੇ ਫਿਰ ਡਟਾਂਗੇ, ਹੋ ਸਕਦਾ ਇਹ ਵੀ ਨਾਲ ਅੱਜ ਸਾਡੇ।
ਹਾਂ, ਫਿਰ ਤੇ ਕਰਾਂਗੇ
ਨਹੀਂ, ਉਹ ਤੇ ਫਿਰ ਵੇਖੋ ਸ- ਆਉਣਗੇ ਤੇ ਤਾਂ ਹੀ ਨਾ ਵੀ ਜੇ ਇਹਨਾਂ ਲਾਗੂ ਵੀ ਅਸੀਂ ਢਿੱਲੇ ਢਿੰਦੇ ਪਾਸੇ ਜਾਣ ਤੇ ਫੇਰ ਇਹ ਪਾਰਟੀ ਫੇਰ ਵੇਖੋ ਢ- ਢਿੰਦੇ ਪਾਸੇ ਜਾਏ ਤੇ ਫੇਰ ਹੀ ਬੰਦਾ ਦੂਜੇ ਪਾਸੇ ਆਉਂਦਾ।
ਢਿੱਲੇ ਕਿਉਂ ਪੈਣਾ ਆ? ਚਲੋ ਅਸੀਂ ਤੇ ਹੁਣ ਜਿਹੜੇ ਐਸ ਤੇ ਮੌਜੂਦਾ ਹੁਣ ਕੰਮ ਚੱਲਣ ਡਿਆ, ਮੌਜੂਦਾ ਤੇ ਪਹਿਲਾਂ ਸਾਡਾ ਇਹ ਆ ਵੀ ਸੌ ਪਰਸੈਂਟ ਆਪਾਂ ਬੂਥ ਜਿਤਾਈਏ, ਠੀਕ ਹੈ ਜੀ, ਤੇ ਫਿਰ ਦੂਜੇ ਪਾਸੇ ਸਾਰਿਆਂ ਦਾ ਸਫਾਇਆ ਕਰਾਂਗੇ ਤੇ ਫੇਰ ਹੀ ਸਾਨੂੰ ਵੀ ਕੁਝ ਆਸ ਹੋਏਗੀ ਵੀ ਆਪਾਂ ਵੀ ਗਾਂਹ ਆਉਣ ਵਾਲੇ ਦਿਨਾਂ ਦੇ ਵਿੱਚ ਚੜਾਈ ਹੋਏਗੀ।
ਹਾਂ।
ਹਾਂ।
ਇਹ ਜੀ ਅ, ਪਿੰਡ ਉਦੋਵਾਲੀ ਅ, ਕਲਾਂ ਦਾ ਅ, ਬੂਥ ਹੈ, ਜਿੱਥੇ ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਨੇ ਸਾਂਝੇ ਤੌਰ ਤੇ ਬੂਥ ਲ- ਲਗਾਇਆ ਤੇ ਅਕਾਲੀ ਆਗੂ ਅਜੇਪਾਲ ਸਿੰਘ ਜੀ, ਅਜੇਪਾਲ ਸਿੰਘ ਦਾ ਕਹਿਣਾ ਕਿ ਉਹਨਾਂ ਨੂੰ ਅਕਾਲੀ ਦਲ ਹਾਈ ਕਮਾਂਡ ਦਾ ਮੈਸੇਜ ਲੱਗਾ ਸੀ ਕਿ ਆਮ ਆਦਮੀ ਪਾਰਟੀ ਦੀ ਸਪੋਰਟ ਕਰਨੀ ਆ, ਉਹਨਾਂ ਦੇ ਬੂਥ ਤੇ ਬਹਿਣਾ ਹੈ ਤੇ ਜਿਹੜੀਆਂ ਪਿੰਡ ਚੋਂ ਵੋਟਾਂ ਨੇ ਉਹ ਆਮ ਆਦਮੀ ਪਾਰਟੀ ਨੂੰ ਅ, ਭੁਗਤਾਉਣੀਆਂ, ਤੇ ਉਹ ਇਹਨਾਂ ਵੱਲੋਂ ਸਾਂਝੇ ਤੌਰ ਤੇ ਇੱਥੇ ਉਦੋਵਾਲੀ ਕਲਾਂ 'ਚ ਬੂਥ ਲਗਾਇਆ ਗਿਆ।
ਹਾਂਜੀ,
ਕਿਸ ਤਰ੍ਹਾਂ ਦਾ ਮਾਹੌਲ ਹੈ ਪਿੰਡ ਵੋਟਾਂ ਨੂੰ ਲੈ ਕੇ?
ਬਹੁਤ ਵਧੀਆ ਨਹੀਂ, ਬਹੁਤ ਵਧੀਆ ਚੱਲਣ ਡਿਆ, ਸ਼ਾਂਤ ਕੰਮ ਹੋਣ ਡਿਆ।
ਕਿਹਦੀ ਜਿੱਤ ਪਿੰਡ ਪਿੰਡ ਚੋਂ ਕਿਹਦੀ ਜਿੱਤ ਹੋਊ?
ਪਿੰਡ ਦੇ ਵਿੱਚ ਉਹ ਤੇ ਆਮ ਪਾਰਟੀ ਦੀ ਹੈ। ਹਾਂਜੀ, ਸੌ ਪਰਸੈਂਟ ਆਮ ਪਾਰਟੀ ਦੀ।
ਕਿੰਨੀ ਕੁ ਜਿੱਤ?
ਜਿੱਤ ਵੇਖੋ ਜੀ, ਅੱਗੇ ਤੇ ਪਹਿਲੋਂ ਅਹ, ਕਾਂਗਰਸ ਦਾ ਬੂਥ ਜਿੱਤਦਾ ਰਿਹਾ ਸੀ, ਐਰਕਾ ਲੱਗਦਾ ਹੈ ਕਿ ਸਾਡੀ ਜਿਹੜੀ ਇਹ ਜਿੱਤ ਆ ਸੌ ਪਰਸੈਂਟ ਦਸ ਪਰਸੈਂਟ ਤੇ ਆਮ ਪਾਰਟੀ ਦੀ ਪੱਕੀ ਆ।
ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਉਦੋਵਾਲੀ ਕਲਾਂ 'ਚ ਪਹੁੰਚੇ ਹਾਂ, ਜਿੱਥੇ ਕਿ ਕਾਂਗਰਸ ਅਤੇ ਉਸ ਦੇ ਨਜ਼ਦੀਕ ਹੀ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਨੇ ਸਾਂਝੇ ਤੌਰ ਤੇ ਜਿਹੜੇ ਬੂਥ ਲਗਾਏ ਨੇ। ਕਾਂਗਰਸ ਦਾ ਵੱਖਰਾ ਬੂਥ ਲੱਗਾ ਪਿੰਡ 'ਚ। ਅ, ਇਹਦੇ ਨਜ਼ਦੀਕ ਹੀ ਤੁਹਾਨੂੰ ਦਿਖਾ ਦਈਏ ਕਿ ਥੋੜੀ ਦੂਰ ਹੀ ਅ, ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਦੋਨੇ ਜਿਹੜੇ ਅ, ਵਰਕਰ ਤੇ ਆਗੂ ਨੇ, ਉਹਨਾਂ ਨੇ ਰਲ ਕੇ ਬੂਥ ਲਗਾਇਆ। ਇੱਥੇ ਆਪਾਂ ਮੌਜੂਦ ਹਾਂ ਕਾਂਗਰਸ ਦੇ ਬੂਥ ਉੱਪਰ ਤੇ ਇੱਥੇ ਵਰਕਰ ਜਿਨ੍ਹਾਂ ਨੇ ਕਾਂਗਰਸ ਦਾ ਬੂਥ ਲਗਾਇਆ, ਗੱਲਬਾਤ ਕਰਦੇ ਹਾਂ ਜੀ। ਕੀ ਨਾਂ ਜੀ ਆਪਣਾ?
ਹਰਪਾਲ ਸਿੰਘ।
ਹਰਪਾਲ ਸਿੰਘ ਜੀ, ਅ, ਕਿਸ ਤਰ੍ਹਾਂ ਦਾ ਮਾਹੌਲ ਹੈ ਪਿੰਡ ਉਦੋਵਾਲੀ ਜੀ?
ਬਹੁਤ ਵਧੀਆ ਜੀ। ਇੱਥੇ ਜਦੋਂ ਤੋਂ ਸਰਕਾਰਾਂ ਬਣਦੀਆਂ ਆਈਆਂ, ਇਹ ਬੂਥ ਤੋਂ ਹਮੇਸ਼ਾ ਹੀ ਕਾਂਗਰਸ ਜਿੱਤਦੀ ਰਹੀ ਹੈ ਵੱਡੀ ਲੀਡ ਨਾਲ। ਅਜੇ ਤੱਕ ਕਿਸੇ ਪਾਰਟੀ ਦੀ ਜ਼ਰੂਰਤ ਨਹੀਂ ਇਸ ਪਿੰਡ ਚੋਂ ਲੀਡ ਕੱਢ ਜੀ।
ਅ, ਇਸ ਵਾਰ ਅਸੀਂ ਇਸ ਵਾਰ ਚਲੋ ਆਪਾਂ ਵ- ਤੁਸੀਂ ਆਪਣੇ ਥਾਂ ਤੇ ਜਦੋਜਹਿਦ ਕਰ ਰਹੇ ਹੋ, ਦੂਸਰੇ ਪਾਸੇ ਅਸੀਂ ਗਏ ਹਾਂ, ਨਜ਼ਦੀਕ ਹੀ ਤੁਹਾਡੇ ਕਾ- ਅਕਾਲੀ ਦਲ ਅਤੇ ਅ, ਜਿਹੜੇ ਆਮ ਆਦਮੀਆਂ ਦੇ ਸਾਡਾ ਗਠਬੰਧਨ ਹੈ ਤੇ ਸਾਡਾ ਗਠਬੰਧਨ ਹੈ ਤੇ ਇਸ ਵਾਰ ਕਹਿੰਦੇ ਵੀ ਸਾਡੀ ਜਿੱਤ
ਇਸ ਵਾਰ ਉਹ ਕੋਈ ਗੱਲ ਨਹੀਂ, ਉਹੋ ਹੀ ਵੋਟਾਂ ਰਹੀਆਂ ਨੇ ਗੱਠ ਬੰਨਣ, ਕਦੀ ਇੱਧਰ ਉੱਧਰ, ਇਹ ਪਾ ਵੋਟ ਪੱਕੀ ਰਹੀ ਹੈ, ਉਹ ਕਦੀ ਉੱਧਰ ਕਦੀ ਉੱਧਰ, ਇਹ ਵੋਟ ਨਹੀਂ ਕਿਸੇ ਬੰਨੇ ਗਈ ਕਾਂਗਰਸ ਦੀ। ਰੰਧਾਵਾ ਸਾਹਿਬ ਦੀ ਪੱਕੀ ਵੋਟ ਆ।
ਤੁਹਾਡਾ ਕਹਿਣ ਦਾ ਭਾਵ ਵੀ ਜਿਹੜੇ ਅ, ਆਮ ਆਦਮੀ ਤੇ ਜਿਹੜੇ ਅਕਾਲੀ ਦਲ ਆ, ਅਕਾਲੀ ਦਲ ਚੋਂ ਨਿਕਲ ਕੇ ਆਮ ਆਦਮੀ ਦੇ ਬਣੇ।
ਅਕਾਲੀ ਅਕਾਲੀ ਦਲ
ਅਕਾਲੀ ਦਲ ਚੋਂ ਨਿਕਲ ਕੇ ਆਮ ਪਾਰਟੀ 'ਚ ਗਏ ਆ ਤੇ ਆਮ ਪਾਰਟੀ ਜਿਹੜੇ ਮੰਨ ਲਓ ਸਾਡੇ ਨਾਲ ਭਾਜਪਾ ਦੇ ਸਗੋਂ ਬੰਦੇ ਜਿਹੜੇ ਵਿੱਚ ਜੁੜੇ ਨੇ ਭਾਜਪਾ ਦੇ।
ਯਾਨੀ ਕਿ ਤੁਹਾਡੇ ਕਹਿਣ ਦਾ ਭਾਵ ਵੀ ਜਿਹੜੇ ਬੀਜੇਪੀ ਵਾਲੇ, ਇੱਥੇ ਬੀਜੇਪੀ ਦਾ ਹੈਗਾ ਸੀਗਾ?
ਹੈਗਾ ਹੈਗਾ ਜੀ, ਹੁਣੇ ਗਿਆ, ਸਾਡੇ ਨਾਲ ਹੀ ਬੈਠਾ ਉਹ, ਇਕੱਠੇ ਬੂਥ ਤੇ ਇੱਕੇ ਤੇ ਬੈਠੇ ਬੀਜੇਪੀ ਤੇ ਕਾਂਗਰਸ।
ਹੁਣੇ ਗਿਆ।
ਕਾਂਗਰਸ ਦੀ ਤੁਸੀਂ ਆਂਦੇ ਹੋ ਹਮੇਸ਼ਾ ਹੀ ਇੱਥੇ ਬੜਤ ਰਹੀ ਹੈ ਤੇ ਕਾਂਗਰਸ ਪਿਛਲੇ ਆਹ ਢਾਈ ਸਾਲਾਂ, ਢਾਈ ਤਿੰਨ ਸਾਲ ਨੂੰ ਇੱਕ ਸਾਈਡ ਤੇ ਰਹਿਣ ਤੇ ਉਸ ਤੋਂ ਪਿਛਲੇ ਪੰਜ ਸਾਲਾਂ ਪਿੱਛੇ ਚੱਲ ਜਾਈਏ, ਇਹ ਕਾਂਗਰਸ ਨੇ ਜਾਂ ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹੜੇ ਕਿਹੜੇ ਕੰਮ ਕਰਾਏ ਇੱਥੇ?
ਸਭ ਕੰਮ ਛੱਡਿਆ ਹੀ ਕੋਈ ਨਹੀਂ ਜਿਹੜਾ ਕੁਛ ਕਿਹੜਾ ਇਹ ਤੁਸੀਂ ਵੀ ਕਿਹੜਾ ਨਹੀਂ ਕੀਤਾ ਉਹ ਹੀ ਫਿਰ ਸਾਰੇ ਪਿੰਡ 'ਚ ਘੁੰਮ ਕੇ ਵੇਖ ਲਓ।
ਕੋਈ ਇਹੋ ਜਿਹਾ ਕੰਮ ਨਹੀਂ, ਜਿਹਨੂੰ ਮਰਜ਼ੀ ਪੁੱਛ ਸਕਦੇ। ਹਰ ਪਿੰਡ ਦੇ ਵਿੱਚ ਜਿੱਥੇ ਮਰਜ਼ੀ ਘੁੰਮ ਕੇ ਵੇਖ ਸਕਦੇ, ਇੰਟਰਲੋਕ ਪਿੰਡ ਦੀਆਂ ਦੋਵੇਂ ਫਿਰਨੀਆਂ ਦੋਵਾਂ ਸਾਈਡਾਂ ਤੇ।
ਇੱਥੇ ਲੱਖ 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 ਇਹ ਟਿੱਕ ਪਏ ਦਾ ਲਾ ਸਾਡੀ, ਲੱਖ ਲੱਖ ਇਹ ਟਿੱਕ ਪਏ ਦਾ ਲਾ ਸਾਡੇ ਆ ਰੰਧਾਵਾ ਸਾਹਿਬ ਨੇ।
ਸਕੂਲ,
ਨਿੱਜੀ ਪਿਆ ਤੇ ਕਿ ਅ, ਜਿਸ ਤਰ੍ਹਾਂ ਇੱਕ
ਸਾਂਝੇ ਪਿਆ, ਸਾਂਝੇ ਪਿਆ, ਸਾਂਝਿਆਂ ਪਿਆ ਤੇ ਬਹੁਤ ਜ਼ਿਆਦਾ ਪੈਸਾ ਲਾਇਆ।
ਸਾਂਝੇ ਰਸਤੇ ਆ, ਇਹ ਤੇ ਛੋਟੇ ਛੋਟੇ ਕੰਮ ਨੇ, ਜਿਹੜੀਆਂ ਸ਼ੂਗਰ ਮਿੱਲਾਂ ਵੱਡੀਆਂ ਵੱਡੀਆਂ ਇਹਨਾਂ ਨੂੰ ਐਕਸਟੈਂਡ ਕਰਕੇ।
ਸਾਂਝੇ ਰਸਤੇ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਬਲਕਾਰ ਸਿੰਘ।
ਹਾਂਜੀ, ਬਲਕਾਰ ਸਿੰਘ।
ਤੇ ਇਹ ਜਿਹੜੇ ਵੱਡੇ ਲੈਵਲ ਤੇ ਸਾਂਝੇ ਕੰਮ ਜਿਹੜੇ ਇਲਾਕੇ ਨੂੰ ਜਿਹੜੇ ਪ੍ਰਫੁੱਲਤ ਕਰਦੇ ਨੇ, ਉਹ ਕੰਮ ਜਿਹੜੇ ਸ਼ੂਗਰ ਮਿੱਲਾਂ ਕਰਦੀਆਂ।
ਤੁਹਾਡਾ ਕਹਿਣ ਦਾ ਮਤਲਬ ਵੀ ਜਿਹੜੇ ਤ- ਅ, ਸੁਖਜਿੰਦਰ ਸਿੰਘ ਰੰਧਾਵਾ ਨੇ ਕੰਮ ਕੀਤੇ, ਉਹ ਆਮ ਆਦਮੀ ਤੇ ਅਕਾਲੀ ਦਲ ਤੇ ਭਾਰੂ ਪੈਣਗੇ?
ਬਿਲਕੁਲ ਪੈਣਗੇ। ਲੋਕ ਉਹਨਾਂ ਕੰਮਾਂ ਨੂੰ ਭੁੱਲ ਨਹੀਂ ਸਕਦੇ ਜਿਹੜੇ ਨਿੱਜੀ ਕੰਮ ਲੋਕਾਂ ਦੇ ਕੀਤੇ ਨੇ। ਕੋਈ ਘਰ ਨਹੀਂ ਐਸਾ ਜਿਹੜਾ ਵੱਡੇ ਰੰਧਾਵਾ ਸਾਹਿਬ ਬਿਲਕੁਲ ਸ਼ੋਰ ਸੀਟ ਬਿਲਕੁਲ ਜਿੱਤ ਕੇ ਤੇ ਅ, ਜਾਣੀ ਹੈ ਕਾਂਗਰਸ ਨੂੰ।
ਪੂਰਾ ਵਿਸ਼ਵਾਸ ਹੈ ਵੀ ਤੁਸੀਂ ਜਿੱਤੋਗੇ।
ਇਹਦੇ ਵਿੱਚ ਆਹ ਤੇ ਜਿਹੜੇ ਅਕਾਲੀ ਦਲ ਅਕਾਲੀ ਦਲ ਦੀ ਯਾਰ ਉਹ ਸੁੱਚਾ ਸਿੰਘ ਲੰਗਾਹ ਜਿਹੜੇ ਗੱਲਾਂ ਬਾਤਾਂ ਕਰਦਾ ਫਿਰਦਾ, ਅਕਾਲੀ ਦਲ ਚੋਂ ਕੱਢਿਆ ਜੇ ਸ਼ਾਮਲ ਹੋਇਆ, ਪੂਰਾ ਸ਼ਾਮਲ ਅਜੇ ਹੋਇਆ ਨਹੀਂਗਾ। ਉਹ ਸੁਖਬੀਰ ਸਿੰਘ ਬਾਦਲ ਨੂੰ ਇਸ ਗੱਲ ਦਾ ਸਪਸ਼ਟੀਕਰਨ ਦੇਣਾ ਪੈਣਾ ਵਾ ਵੀ ਤੁਹਾਡਾ ਬਾਈਕਾਟ ਆ ਕਿ ਜਾਂ ਤੁਸੀਂ ਆਪ ਆਦਮੀ ਪਾਰਟੀ ਨਾਲ।
ਅਸੀਂ ਉੱਥੇ ਗੱਲ ਕੀਤੀ ਆ ਵੀ ਤੁਹਾਡਾ ਗਠਬੰਧਨ ਹੈ, ਉਹਨਾਂ ਮੰਨਿਆ ਸਾਡਾ ਗਠਬੰਧਨ।
ਗਠਬੰਧਨ ਆ ਨਾ, ਫਿਰ ਅਕਾਲੀ ਦਲ ਤੇ ਗਿਆ ਨਾ। ਅਕਾਲੀ ਦਲ ਦਾ ਸੁਖਬੀਰ ਸਿੰਘ ਪ੍ਰਧਾਨ ਤੇ ਨਹੀਂ ਨਾ ਕਹਿ ਰਿਹਾ ਮੇਰਾ ਗਠਬੰਧਨ।
ਪਾਰਟੀ ਦਾ ਕੋਈ ਗਠਬੰਧਨ ਨਹੀਂ ਨਾ।
ਪ੍ਰਧਾਨ ਦੀ ਗੱਲ ਹੁੰਦੀ ਹੈ ਨਾ, ਸੁਖਬੀਰ ਸਿੰਘ ਬਾਦਲ ਤੇ ਨਹੀਂ ਨਾ ਕਹਿ ਰਿਹਾ ਮੇਰਾ ਗਠਬੰਧਨ ਆ। ਇਹਦਾ ਮਤਲਬ ਪਾਰਟੀ ਅ, ਤੀਲੇ ਤੀਲੇ ਹੋ ਗਈ ਆ। ਉਸੇ ਤਰ੍ਹਾਂ ਤੀਲੇ ਤੀਲੇ ਹੋ ਜਾਣੀ ਆ ਜਿਸ ਤਰ੍ਹਾਂ ਹੋ ਗਈ ਆ।
ਤੁਸੀਂ ਨੌਜਵਾਨ ਜੇ ਨੌਜਵਾਨ ਜੇ, ਕਿਸ ਤਰ੍ਹਾਂ ਦਾ ਅੱਜ ਮਾਹੌਲ ਲੱਗ ਰਿਹਾ?
ਪਾਰਟੀ ਦਾ
ਨਹੀਂ, ਮਾਹੌਲ ਬਹੁਤ ਵਧੀਆ ਜੀ। ਤੁਹਾਨੂੰ ਸਾਰਾ ਪਿੰਡ ਦੇ ਲੋਕਾਂ ਦੱਸ ਹੀ ਦਿੱਤਾ। ਅਸੀਂ ਅ, ਆਪ ਸਾਬਕਾ ਸਰਪੰਚ ਹੈ ਪਿੰਡ ਦੇ। ਤੁਸੀਂ ਇੱਥੇ ਫਿਰ ਕੇ ਪਿੰਡ ਦੇ ਵਿੱਚ ਜਿਹੜੀ ਮਰਜ਼ੀ ਗਲੀ ਚੱਲ ਜਾਓ, ਨਾਲੀ ਚੱਲ ਜਾਓ, ਬੁਢਾਪਾ ਪੈਨਸ਼ਨਾਂ ਲੈ ਲਓ, ਫਿਰ ਤੁਸੀਂ ਨੀਲੇ ਕਾਰਡ ਲੈ ਲਓ, ਪਿੰਡ ਦਾ ਮਾਹੌਲ ਵੇਖ ਲਓ, ਸਾਰਾ ਕੁਝ ਤੁਹਾਨੂੰ ਪਿੰਡ ਦੇ ਲੋਕ ਦੱਸ ਦੇਣਗੇ। ਸਾਡੇ ਤੋਂ ਇਲਾਵਾ ਕਿਸੇ ਹੋਰ ਨੂੰ ਪੁੱਛ ਸਕਦੇ ਤੁਸੀਂ।
ਅ, ਬਲਕਾਰ ਸਿੰਘ ਜੀ, ਇੱਕ ਫੇਰ ਗੱਲ 'ਚ ਗੱਲ ਨਿਕਲ ਆਈ, ਉਹ ਕਹਿੰਦੇ ਸੀ ਅਸੀਂ ਅ, ਸਾਡਾ ਸਰਪੰਚ ਸਰਬਸੰਮਤੀ ਨਾਲ ਬਣਿਆ, ਉਹ ਫਿਰ ਕਿਸ ਤਰ੍ਹਾਂ ਬਣ ਗਿਆ ਜੀ?
ਦੇਖੋ, ਸਰਬਸੰਮਤੀ ਨਾਲ ਜਿਹੜਾ ਕੰਮ ਬਣਾਇਆ ਅਸੀਂ, ਵੇਖੋ ਉਹ ਅਸੀਂ ਆਪਣੇ ਪਿੰਡ ਲੈਵਲ ਦੀ ਗੱਲ, ਮਾਹੌਲ ਨਹੀਂ ਖਰਾਬ ਹੋਣ ਦਿੰਦੇ।
ਅੱਛਾ, ਉਹ ਪਿੰਡ- ਪਿੰਡ ਪੱਧਰ ਦਾ। ਉਹ ਪਾਰਟੀ ਨੂੰ ਛੱਡ ਕੇ। ਠੀਕ ਆ, ਚਲੋ ਵਧੀਆ ਗੱਲ ਹੈ, ਉਹ ਉਹ ਬਹੁਤ ਵਧੀਆ ਗੱਲ ਹੈ, ਉਹ ਚੰਗੀ ਚੰਗ- ਚੰਗੀ ਸੋਚ ਆ।
ਪਾਰਟੀ ਉਹ ਉਹ ਸਰਬਸੰਮਤੀ ਨਾਲ ਦੂਜੇ ਬਣਾ ਰਹੇ ਨੇ।
ਚੰਗੀ ਸੋਚ। ਅੱਛਾ, ਹੁਣ ਮੌਜੂਦਾ ਸਰਪੰਚ?
ਹਾਂਜੀ, ਬਿਲਕੁਲ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਕਮਲਜੋਤ ਸਿੰਘ।
ਆ ਨੌਜਵਾਨ।
ਹਾਂਜੀ ਹਾਂਜੀ ਬਿਲਕੁਲ ਜੀ। ਮੈਂ ਇਸੇ ਪਿੰਡ ਦੇ ਵਿੱਚੋਂ ਦੋ ਪੰਚਾਇਤਾਂ ਹੋਈਆਂ ਨੇ ਆਬਾਦੀ ਉਦੋਵਾਲੀ, ਮੈਂ ਮੌਜੂਦਾ ਸਰਪੰਚ ਹਾਂ ਜੀ ਉਸ ਦਾ। ਤੁਸੀਂ ਵੇਖੋ, ਇੱਕ ਚੀਜ਼ ਤੁਸੀਂ ਤੁਹਾਡੇ ਸਾਹਮਣੇ ਬਿਲਕੁਲ ਆ ਚੁੱਕੀ ਆ ਵੀ ਆਮ ਆਦਮੀ ਪਾਰਟੀ ਇੰਨੀ ਬਖਲਾ ਗਈ ਆ ਕਿ ਇੰਨਾ ਗੁੰਡਾਗਰਦੀ ਕਰ ਰਹੀ। ਤੁਸੀਂ ਅੱਜ ਦੇਖਿਆ ਹੋਊਗਾ।
ਅਸੀਂ ਉੱਥੇ ਹੀ ਸੀਗੇ।
ਧਿਆਨਪੁਰ ਦੇਖ ਲਓ ਕੀ ਉਹਨਾਂ ਨੇ ਕੀਤਾ ਤੇ ਪੁਲਿਸ ਕੀ ਕੁਝ ਕਰ ਰਹੀ ਹੈ ਉਹਨਾਂ ਦੇ ਨਾਲ ਰਲ ਕੇ।
ਉੱਥੇ ਗਏ।
ਇਹ ਉਹਨਾਂ ਦੀ ਬਖਲਾਹਟ ਹੀ ਆ, ਉਹਨਾਂ ਨੂੰ ਦਿਖਣ ਡਿਆ ਕਿ ਸਾਡਾ ਬਹੁਤ ਮਾੜਾ ਹਾਲ ਹੈ ਔਰ ਇਹ ਤੋਂ ਅੱਗੇ ਕੀ ਹੋ ਸਕਦਾ। ਵੇਖੋ, ਜਿੰਨੇ ਜਿੰਨੇ ਵੀ ਗੁੰਡਿਆਂ ਦਾ ਸਾਥ ਲਿਆ ਨਾ, ਉਹ ਪਾਰਟੀ ਦਾ ਬੇੜਾ ਗਰਕ ਹੋ ਗਿਆ ਵਾ। ਇਹ ਤੁਹਾਨੂੰ ਵੀ ਪਤਾ ਵਾ, ਸ਼ੋਰ ਸ਼ਾਟ ਪਤਾ ਵਾ। ਵੇਖੋ।
ਠੀਕ, ਚਲੋ। ਕਿਸ਼ਨ ਜੀ, ਉਦੋਵਾਲੀ ਦੇ ਕਾਂਗਰਸੀ ਜਿੱਥੇ ਆਪਣੇ ਬੂਥ ਤੇ ਬੈਠੇ ਸੀ, ਉਹ ਆਪਣੀ ਜਿੱਤ ਦਾ ਵੱਡਾ ਦਾਅਵਾ ਕਰ ਰਹੇ। ਉਹਨਾਂ ਦਾ ਕਹਿਣਾ ਹੈ ਕਿ ਉਹ ਸੌ ਪਰਸੈਂਟ ਜਿਹੜੀ ਆ ਇੱਥੋਂ ਅ, ਕਾਂਗਰਸ ਜਿਹੜੀ ਆ ਉਹ ਜਿੱਤ ਪ੍ਰਾਪਤ ਕਰੇਗੀ, ਜਦ ਕਿ ਇਸ ਦੇ ਨਜ਼ਦੀਕ ਹੀ।
ਆਮ ਆਦਮੀ ਪਾਰਟੀ ਅਤੇ ਅਕਾਲੀ ਦਲ ਦਾ ਜਿਹੜਾ ਸਾਂਝਾ ਬੂਥ ਲੱਗਾ ਸੀ, ਉਹਨਾਂ ਦਾ ਕਹਿਣਾ ਹੈ ਕਿ ਅ, ਸਾਡੀ ਜਿੱਤ ਹੋ ਰਹੀ ਹੈ। ਇਹ ਹੁਣ ਤੇਈ ਤਰੀਕ ਨੂੰ ਰਿਜ਼ਲਟ ਜਿਹੜਾ ਵਾ ਉਹ ਸਾਹਮਣੇ ਆਏਗਾ ਤੇ ਉਹ ਤੋਂ ਸਪਸ਼ਟ ਹੋਏਗਾ ਕਿ ਇੱਥੋਂ ਅ, ਕਿਹੜੀ ਪਾਰਟੀ ਜਾਂ ਕਿਹੜਾ ਉਮੀਦਵਾਰ ਜਿੱਤ ਪ੍ਰਾਪਤ ਕਰਦਾ। ਕਿਸ਼ਨ ਜੀ, ਅ, ਉਦੋਵਾਲੀ ਦੇ ਕਾਂਗਰਸੀ ਜਿੱਥੇ ਆਪਣੇ ਬੂਥ ਤੇ ਬੈਠੇ ਸੀ, ਉਹ ਆਪਣੀ ਜਿੱਤ ਦਾ ਵੱਡਾ ਦਾਅਵਾ ਕਰ ਰਹੇ। ਉਹਨਾਂ ਦਾ ਕਹਿਣਾ ਹੈ ਕਿ ਉਹ ਸੌ ਪਰਸੈਂਟ ਜਿਹੜੀ ਆ ਇੱਥੋਂ ਅ, ਕਾਂਗਰਸ ਜਿਹੜੀ ਆ ਉਹ ਜਿੱਤ ਪ੍ਰਾਪਤ ਕਰੇਗੀ, ਜਦ ਕਿ ਇਸ ਦੇ ਨਜ਼ਦੀਕ ਹੀ ਆਮ ਆਦਮੀ ਪਾਰਟੀ ਅਤੇ ਅਕਾਲੀ ਦਲ ਦਾ ਜਿਹੜਾ ਸਾਂਝਾ ਬੂਥ ਲੱਗਾ ਸੀ, ਉਹਨਾਂ ਦਾ ਕਹਿਣਾ ਹੈ ਕਿ ਅ, ਸਾਡੀ ਜਿੱਤ ਹੋ ਰਹੀ ਹੈ। ਇਹ ਹੁਣ ਤੇਈ ਤਰੀਕ ਨੂੰ ਰਿਜ਼ਲਟ ਜਿਹੜਾ ਵਾ ਉਹ ਸਾਹਮਣੇ ਆਏਗਾ ਤੇ ਉਹ ਤੋਂ ਸਪਸ਼ਟ ਹੋਏਗਾ ਕਿ ਇੱਥੋਂ ਅ, ਕਿਹੜੀ ਪਾਰਟੀ ਜਾਂ ਕਿਹੜਾ ਉਮੀਦਵਾਰ ਜਿੱਤ ਪ੍ਰਾਪਤ ਕਰਦਾ।